ਅੱਜ ਬੇਟੀ ਭੋਗ ਦੇ ਉੱਤੇ ਅੱਜ ਅਸੀਂ ਪਹੁੰਚੇ ਹਾਂ। ਵੱਖ-ਵੱਖ ਪਾਰਟੀਆਂ ਦੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਹੈ, ਉਹ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਆ। ਪਿਛਲੇ ਦਿਨੀ ਵੀ ਬਹੁਤ ਸਾਰੇ ਸੰਗਠਨ ਹੈ ਜਿਹੜੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਏ ਆ। ਸੋ ਮੇਰੀ ਪਰਿਵਾਰ ਨੂੰ ਇਹ ਸਲਾਹ ਆ, ਰਿਸ਼ਤੇਦਾਰਾਂ ਨੂੰ ਇਹ ਸਲਾਹ ਆ ਕਿ ਇਸ ਬੇਟੀ ਦੇ ਇਨਸਾਫ ਦੇ ਲਈ ਅਸੀਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਇੱਕ ਸਾਂਝੀ ਕਮੇਟੀ ਬਣਾ ਲਈਏ ਜਿਹੜੀ ਇਸ ਸਾਰੇ ਕੇਸ ਨੂੰ ਹੈਂਡਲ ਕਰੇ ਔਰ ਇਹਦੇ ਲਈ ਕਿਹੜੀਆਂ-ਕਿਹੜੀਆਂ ਜ਼ਰੂਰਤਾਂ, ਕਿਹੜੇ-ਕਿਹੜੇ ਜਿਹੜੇ ਇਹਦੇ ਪਹਿਲੂ ਹੈ ਐਫ ਆਈ ਆਰ ਦੇ ਵਿੱਚ, ਅਗਰ ਕੋਈ ਕਮੀਆਂ ਰਹਿ ਗਈਆਂ, ਪੇਸ਼ੀ ਕਮੀ ਪੇਸ਼ੀ ਰਹਿ ਗਈ ਹੈ ਤਾਂ ਉਹਨੂੰ ਉਹਨੂੰ ਕਿੱਦਾਂ ਸਪਲੀਮੈਂਟਰੀ ਠੀਕ ਕਰਨਾ, ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਜਾਂਚ ਕਰਨ ਦੇ ਲਈ ਇੱਕ ਕੁਝ ਮੈਂਬਰਾਂ ਦੀ ਕਮੇਟੀ ਬਣਨੀ ਚਾਹੀਦੀ ਹੈ ਤਾਂ ਕਿ ਇਸ ਕੇਸ ਨੂੰ, ਕਿਉਂਕਿ ਇਹ ਕੇਸ ਇਕੱਲੇ ਹੁਣ ਪਰਿਵਾਰ ਦਾ ਨਹੀਂ ਰਹਿ ਗਿਆ, ਇਹਦੇ ਨਾਲ ਪੂਰੇ punjab ਔਰ ਪੂਰੇ ਇਨਸਾਨੀਅਤ ਦੇ ਜਿਹੜੇ ਇਮੋਸ਼ਨ ਆ ਉਹ ਜੁੜੇ ਆ ਔਰ ਹਰ ਇੱਕ ਇਨਸਾਨ ਜਿਸ ਨੇ ਇਸ ਘਟਨਾ ਬਾਰੇ ਸੁਣਿਆ ਉਹਦੇ ਮਨ ਦੇ ਸਾਰਿਆਂ ਨਾਲੋਂ ਪਹਿਲੇ ਭਾਵ ਇਹ ਆਉਂਦੇ ਆ ਕਿ ਦੋਸ਼ੀ ਨੂੰ ਜਿਹੜੀ ਹੈ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਰਿੰਕੂ ਸਾਹਿਬ, ਤੁਸੀਂ ਸਮਝਦੇ ਜੇ ਕੋਈ ਐਫ ਆਈ ਆਰ 'ਚ ਹੈ ਕਮੀ ਪੇਸ਼ੀ ਹੈ ਜੀ?
ਬਿਲਕੁਲ, ਟੈਕਨੀਕਲੀ ਮੈਨੂੰ ਕਮੀਆਂ, ਕਿਉਂਕਿ ਕੱਲ੍ਹ ਐਫ ਆਈ ਆਰ ਪੜ੍ਹੀ ਸੀ, ਕੁਝ ਕਮੀਆਂ ਨਜ਼ਰ ਆ ਰਹੀਆਂ ਔਰ ਇਹਦੀ ਪ੍ਰੋਪਰ ਇਹਦੀ ਸਲਾਹ ਕਰਕੇ ਉਹਨੂੰ ਕਿਸ ਤਰੀਕੇ ਨਾਲ ਠੀਕ ਕਰਨਾ।
ਜੀ।
ਔਰ ਮੈਂ ਗੱਲ ਸਮਝਦਾ ਉਹਨਾਂ ਪੁਲਿਸ ਆਫੀਸਰ ਸਾਹਿਬਾਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ, ਕਿਉਂਕਿ ਇਹ ਇਕੱਲਾ ਪਰਿਵਾਰ ਦਾ ਮਸਲਾ ਨਹੀਂ ਹੈ, ਸਮੁੱਚੀ ਮਾਨਵਤਾ ਦਾ ਮਸਲਾ। ਔਰ ਆਪਣੇ ਕੋਈ ਵੀ ਤੁਹਾਡੇ ਨਿੱਜੀ ਇੰਟਰਸਟ ਹੈ ਉਹਨਾਂ ਤੋਂ ਉੱਪਰ ਉੱਠ ਕੇ ਸਿਰਫ ਇਸ ਦਿਸ਼ਾ ਵਾਲੇ ਪਾਸੇ ਕੰਮ ਕਰੀਏ ਕਿ ਦੋਸ਼ੀ ਨੂੰ ਜਿਹੜੀ ਹੈ ਪ੍ਰੋਪਰ ਜੋ ਉਹਨੇ ਕ੍ਰਾਈਮ ਕੀਤਾ ਉਹਦੀ ਕੜੀ ਤੋਂ ਕੜੀ ਸਜ਼ਾ ਅਸੀਂ ਉਹਨੂੰ ਦਿਲਾ ਸਕੀਏ। ਹਰ ਇੱਕ ਨੂੰ ਇਸ ਦਿਸ਼ਾ 'ਚ ਕੰਮ ਕਰਨਾ ਚਾਹੀਦਾ।
ਕੀਤਾ ਗਿਆ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ, ਮੰਦਰ ਮੰਗਤ ਰਾਮ ਦੀ ਬਰਖਾਸਤੀ ਦੇ ਨਾਲ ਜਿਹੜੀ ਹੈ ਗੱਲ ਬਣਨੀ ਨਹੀਂ। ਮੇਰਾ ਇਹ ਮੰਨਣਾ ਕਿ ਕੇਸ ਨੂੰ ਸਟਰੋਂਗ ਕਰਨ ਦੇ ਲਈ ਮੰਗਤ ਰਾਮ ਨੂੰ ਵੀ ਹੈ ਜਿਹੜਾ ਕੇਸ ਦੇ ਵਿੱਚ ਇਨਵੋਲਵ ਕਰਨਾ ਚਾਹੀਦਾ।